ਪੰਜਾਬੀ ਇੰਡਸਟਰੀ ਨੂੰ ਲੱਗਿਆ ਇੱਕ ਵੱਡਾ ਝਟਕਾ, ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਹੋਈ ਮੌਤ। ਸਾਡੇ ਵਿਚਕਾਰ ਹੁਣ ਜਵੰਦਾ ਨਹੀਂ ਰਹੇ ਨੇ, ਕਿਉਂਕਿ ਹੁਣ ਦੱਸ ਦਈਏ ਕਿ ਫੋਰਟਿਸ ਹਸਪਤਾਲ ਦੇ ਵਿੱਚ ਕਈ ਦਿਨਾਂ ਤੋਂ ਉਹ ਦਾਖਲ ਸਨ, ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਪਰ ਕੋਈ ਵੀ ਸੁਧਾਰ ਉਹਨਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਸੀ ਤੇ ਡਾਕਟਰਾਂ ਦੇ ਵੱਲੋਂ ਵੀ ਕੋਈ ਵੀ ਗੱਲ ਸਾਂਝੀ ਨਹੀਂ ਕੀਤੀ ਗਈ। ਆਖਰ ਹੁਣ ਮੌਤ ਤੇ ਜ਼ਿੰਦਗੀ ਦੀ ਲੜਾਈ ਜਿਹੜੀ ਉਹ ਲੜ ਰਹੇ ਸੀ, ਤਾਂ ਉਹ ਲੜਾਈ ਦੇ ਵਿੱਚ ਹਾਰਦੇ ਦਿਖਾਈ ਦਿੱਤੇ ਰਾਜਵੀਰ ਜਵੰਦਾ। ਹਿਮਾਚਲ ਦੇ ਵਿੱਚ ਵਾਪਰੇ ਇਸ ਹਾਦਸੇ ਦਾ ਸ਼ਿਕਾਰ ਹੋਏ ਸੀਗੇ ਤੇ ਇੱਕ ਸਾਹਮਣੇ ਜਾਨਵਰ ਆਉਣ ਦੇ ਕਰਕੇ, ਉਹਨਾਂ ਨੂੰ ਬਚਾਉਣ ਦੇ ਕਰਕੇ ਖੁਦ ਹਾਦਸੇ ਦਾ ਸ਼ਿਕਾਰ ਹੋਏ ਰਾਜਵੀਰ ਜਵੰਦਾ ਤੇ ਹੁਣ ਅੱਜ ਸਾਡੇ ਵਿਚਕਾਰ ਨਹੀਂ ਰਹੇ ਨੇ। ਹਰ ਕੋਈ ਉਹਨਾਂ ਦੇ ਲਈ ਅਰਦਾਸਾਂ ਕਰ ਰਿਹਾ ਸੀ, ਹਰ ਕੋਈ ਉਹਨਾਂ ਦੇ ਲਈ ਵੱਖ-ਵੱਖ ਉਪਰਾਲੇ ਕਰ ਰਿਹਾ ਸੀ ਕਿ ਜਵੰਦਾ ਦੀ ਜਾਨ ਬਚ ਜਾਵੇ, ਪਰ ਹੁਣ ਇੰਨੇ ਦਿਨਾਂ ਦੀ ਲੜਾਈ ਦੀ ਹਾਰ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ, ਕਿਉਂਕਿ ਰਾਜਵੀਰ ਜਵੰਦਾ ਦੁਨੀਆ ਦੇ ਵਿੱਚ ਨਹੀਂ ਰਹੇ, ਸਾਡੇ ਵਿਚਕਾਰ ਨਹੀਂ ਰਹੇ, ਪਰ ਹਰ ਦੇ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰਦੇ ਨੇ ਰਾਜਵੀਰ ਜਵੰਦਾ। ਪਰਿਵਾਰਕ ਮੈਂਬਰਾਂ ਦੇ ਵਿੱਚ ਸੋਗ ਦੀ ਲਹਿਰ ਪਾਈ ਗਈ ਤੇ ਹਰ ਦੇ ਅੰਦਰ ਦੁੱਖ ਹੈ, ਇੰਡਸਟਰੀ ਨੂੰ ਵੀ ਇੱਕ ਵੱਡਾ ਝਟਕਾ ਲੱਗਾ ਹੈ। ਸਾਡੇ ਵਿਚਕਾਰ ਹੁਣ ਜਵੰਦਾ ਨਹੀਂ ਰਹੇ ਨੇ, ਕਿਉਂਕਿ ਹੁਣ ਦੱਸ ਦਈਏ ਕਿ ਫੋਰਟਿਸ ਹਸਪਤਾਲ ਦੇ ਵਿੱਚ ਕਈ ਦਿਨਾਂ ਤੋਂ ਉਹ ਦਾਖਲ ਸਨ, ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਪਰ ਕੋਈ ਵੀ ਸੁਧਾਰ ਉਹਨਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਸੀ ਤੇ ਡਾਕਟਰਾਂ ਦੇ ਵੱਲੋਂ ਵੀ ਕੋਈ ਵੀ ਗੱਲ ਸਾਂਝੀ ਨਹੀਂ ਕੀਤੀ ਗਈ। ਆਖਰ ਹੁਣ ਮੌਤ ਤੇ ਜ਼ਿੰਦਗੀ ਦੀ ਲੜਾਈ ਜਿਹੜੀ ਉਹ ਲੜ ਰਹੇ ਸੀ, ਤਾਂ ਉਹ ਲੜਾਈ ਦੇ ਵਿੱਚ ਹਾਰਦੇ ਦਿਖਾਈ ਦਿੱਤੇ ਰਾਜਵੀਰ ਜਵੰਦਾ। ਹਿਮਾਚਲ ਦੇ ਵਿੱਚ ਵਾਪਰੇ ਇਸ ਹਾਦਸੇ ਦਾ ਸ਼ਿਕਾਰ ਹੋਏ ਸੀਗੇ ਤੇ ਇੱਕ ਸਾਹਮਣੇ ਜਾਨਵਰ ਆਉਣ ਦੇ ਕਰਕੇ, ਉਹਨਾਂ ਨੂੰ ਬਚਾਉਣ ਦੇ ਕਰਕੇ ਖੁਦ ਹਾਦਸੇ ਦਾ ਸ਼ਿਕਾਰ ਹੋਏ ਰਾਜਵੀਰ ਜਵੰਦਾ ਤੇ ਹੁਣ ਅੱਜ ਸਾਡੇ ਵਿਚਕਾਰ ਨਹੀਂ ਰਹੇ ਨੇ। ਹਰ ਕੋਈ ਉਹਨਾਂ ਦੇ ਲਈ ਅਰਦਾਸਾਂ ਕਰ ਰਿਹਾ ਸੀ, ਹਰ ਕੋਈ ਉਹਨਾਂ ਦੇ ਲਈ ਵੱਖ-ਵੱਖ ਉਪਰਾਲੇ ਕਰ ਰਿਹਾ ਸੀ ਕਿ ਜਵੰਦਾ ਦੀ ਜਾਨ ਬਚ ਜਾਵੇ, ਪਰ ਹੁਣ ਇੰਨੇ ਦਿਨਾਂ ਦੀ ਲੜਾਈ ਦੀ ਹਾਰ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ, ਕਿਉਂਕਿ ਰਾਜਵੀਰ ਜਵੰਦਾ ਦੁਨੀਆ ਦੇ ਵਿੱਚ ਨਹੀਂ ਰਹੇ, ਸਾਡੇ ਵਿਚਕਾਰ ਨਹੀਂ ਰਹੇ, ਪਰ ਹਰ ਦੇ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰਦੇ ਨੇ ਰਾਜਵੀਰ ਜਵੰਦਾ। ਪਰਿਵਾਰਕ ਮੈਂਬਰਾਂ ਦੇ ਵਿੱਚ ਸੋਗ ਦੀ ਲਹਿਰ ਪਾਈ ਗਈ ਤੇ ਹਰ ਦੇ ਅੰਦਰ ਦੁੱਖ ਹੈ, ਇੰਡਸਟਰੀ ਨੂੰ ਵੀ ਇੱਕ ਵੱਡਾ ਝਟਕਾ ਲੱਗਾ ਹੈ।